ਇਸੇ ਤਰੀਕੇ ਕੁੱਝ ਹੁਣ ਪਾਣੀਆਂ ਦੇ ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਆ ਇਧਰੋਂ ਬਾਡਰ ਤੇ ਟੈਨਸ਼ਨ ਹੋਈ ਪਈ ਐ ਉਹ ਵੀ ਅਸੀਂ ਲੜਨਾ ਸਾਡੇ ਹੀ ਸਾਡੇ ਇੱਥੇ ਸਾਡੇ ਯੋਧੇ ਲੜਨਗੇ ਉੱਚ ਵੀ ਉੱਚ ਵੀ ਖੜੇ ਨੇ ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਐ ਉਦੋਂ ਲੜੀ ਜਾਂਦੇ ਐ ਇਧਰੋਂ ਨਾ ਮਾ ਪੰਗਾ ਪਾਤਾ ਹਰਿਆਣੇ ਵਾਲਿਆਂ ਕਦ ਪਾਣੀ ਦਿਓ ਸਾਡਾ ਤਾਂ ਪਾਣੀ ਹੈ ਹੀ ਨਹੀਂ ਜਦੋਂ ਕਿੱਥੋਂ ਦੇਵੀਏ ਨਾ ਜੀ ਰਾਤੋਂ ਰਾਤ ਅਸੀਂ ਬੀਐਮਬੀ ਦੇ 체ਰਮੈਂ ਬਦਲ ਦਾਂਗੇ ਅਸੀਂ ਆ ਕਰਦਾਂਗੇ ਅਫਸਰ ਬਦਲ ਕੇ ਹਰਿਆਣੇ ਦੇ ਲਾ ਲੇ ਆ ਛੱਡੋ ਵੀ ਪਾਣੀ 8500 ਮੈਂ ਕਿਹਾ ਆ ਜਾਓ ਫਿਰ ਪਾਣੀ ਵਾਸਤੇ ਤਾਂ ਫਰੇ ਸੀ ਮਰ ਮਿਟਦੇ ਆ ਮੈਂ ਜਦੋਂ ਪਾਣੀ ਦੀ ਵਾਰੀ ਲਾਉਣ ਜਾਂਦਾ ਸੀ ਨਾ ਮੈਂ ਪਾਣੀ ਦੀ ਗੱਲ ਦੱਸਦਾ ਤੁਹਾਨੂੰ ਕਿੰਨਾ ਪਾਣੀ ਜਿਹੜਾ ਸਾਡੇ ਲਈ ਇੰਪੋਰਟੈਂਟ ਹੈ ਕਿੰਨਾ ਸਾਡੀ ਲਾਈਫਲਾਈਨ ਹੈ ਪਰ ਪਾਣੀ ਵਾਸਤੇ ਕਿੰਨੇ ਅਸੀਂ इमोशनल ਜਾਂ ਜਜ਼ਬਾਤੀ ਆ ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ ਸਾਡੇ 5 ਏਕੜ ਸੀ ਉਸ ਨੱਕੇ ਤੇ 15 ਮਿੰਟ ਇੱਕ ਏਕੜ ਦੇ ਮਿਲਦੇ ਆ 75 ਮਿੰਟ ਸੀ ਸਾਡੇ ਸਵਾ 12 ਉਹਨੇ ਅਗਲੇ ਬੰਦੇ ਨੇ ਵਧਣਾ ਹੁੰਦਾ ਸੀ ਮੈਂ ਇਧਰੋਂ ਮੈਂ ਜਾਂਦਾ ਸੀ 16 15 16 ਸਾਲ ਦਾ ਸੀ ਨੱਕਾ ਹੀ ਵਧਣਾ ਹੁੰਦਾ ਸੀ ਬਾਅਦ ਚ ਤਾਂ ਖੇਤ ਚ ਪਈ ਜਾਣਾ ਹੁੰਦਾ ਤਾਂ ਵੀਰੋ ਜਿਹੜਾ ਅਗਲਾ ਬੰਦਾ ਸੀ ਜਿਹਨੇ ਅਗਲਾ ਵਧਣਾ ਹੁੰਦਾ ਸੀ ਉਹ 12 10 ਤੇ ਆ ਜਾਂਦਾ ਸੀ ਬਾਰ ਬਾਰ 5 ਤੇ ਵੀ ਆ ਜਾਂਦਾ ਸੀ ਇੱਕ ਤਾਂ ਕਹੀ ਲੈਂਦਾ ਸੀ ਹੋ ਚਲੋ ਕਹੀ ਮੈਂ ਕਹੀ ਤਰ ਦਿੰਦਾ ਸੀ ਨਾਲ ਹੀ ਚੱਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਲ ਹੀ ਦਰ ਦਿੰਦਾ ਸੀ ਮੇਰੇ ਸਾਹਮਣੇ ਇੱਕ ਵਾਰੀ ਦੋ ਵਾਰੀ ਪੰਜ ਵਾਰੀ ਇੱਕ ਦਿਨ ਮੈਨੂੰ ਪੁੱਛ ਲਿਆ ਮੈਂ ਕਿਹਾ ਬਿੱਕਰਾ ਯਾਰ ਕਹੀ ਨਾ ਤਾਂ ਤੂੰ ਨੱਕਾ ਵੱਢਣਾ ਆ ਗੰਡਾਸਾ ਕਾਦੇ ਵਾਸਤੇ ਲੈ ਕੇ ਆ ਰਿਹਾ ਮੈਂ ਕਹਿੰਦਾ ਪਈ ਕਈ ਵਾਰੀ ਇੱਕ ਕਦੇ ਮਿੰਟ ਦਾ ਰੌਲਾ ਪੈ ਸਕਦਾ ਇਥੇ ਉਹ ਮੈਂ ਕਿਹਾ ਭਰਾਵਾ ਤੂੰ ਇੱਕ ਮਿੰਟ ਪਹਿਲਾਂ ਹੀ ਵੜਲੀ ਤੂੰ ਮੇਰੀ ਘਰ ਜਾਣ ਨਾ ਵੜਦੀ ਕਿਤੇ ਸੋਇਤਾਸ ਤੱਕ ਉਸ ਲੈਵਲ ਤੇ ਜਾਣਿਆ ਕਿ ਕਹੀ ਦੇ ਨਾਲ ਗਣਾਸਾ ਲੈ ਕੇ ਜਾਣਿਆ ਸੀ ਪਾਣੀ ਵਾਸਤੇ ਕਤਲ ਹੋਏ ਹੋਏ ਨੇ ਪਾਣੀ ਵਾਸਤੇ ਤੇ ਸਾਡੇ ਘਰੋਂ ਤੁਸੀਂ ਬਿਨਾ ਪੁੱਛੇ ਸਾਨੂੰ ਥਾਨੀ ਸਾਡੇ ਸਾਇਨ ਨਹੀਂ ਹੋਇਆ ਸੀ ਮਨਾ ਕਰਨਾ ਸਾਡੀ ਸਹਿਮਤੀ ਹੈ ਨਹੀਂ ਤੋ ਸਾਡੇ ਕੋ ਨੋਜੀ ਨੰਗਲ ਵਾਲੇ ਨੱਕੇ ਖੋਲ ਦੋ ਅਗ ਆ ਜਾਓ ਫਿਰ ਨੱਕੇ ਖੋਲ ਲਿਓ ਆਜੀ ਖੋਲ ਲੇ ਨੱਕਾ ਫਿਰ ਐ ਤੱਕੇ ਨਾਲ ਸਾਤ ਪਾਣੀ ਲੈ ਜਾਓਗੇ ਸੋ ਵੀਰੋ ਇਹ ਨਹੀਂ ਚੱਲਣਾ ਪਹਿਲਾਂ ਕਹਿੰਦੇ ਜੀ ਪਏ ਉਹਨਾਂ ਕੋਲ ਇੱਕੋ ਹੀ ਤਰਕ ਹੈ ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਐਂ ਦੋ ਤਿੰਨ ਮਹੀਨੇ ਫालतू ਪਾਣੀ ਉਹ ਮੈਂ ਕਿਹਾ ਪਹਿਲਾਂ ਆਣੇ ਚਲੇ ਗਏ ਪਹਿਲਾਂ ਜਮਾਨੇ ਚਲੇ ਗਏ ਉਹਨਾਂ ਨੇ ਹਿਸਾਬ ਦਾ ਰੱਖਿਆ ਹੀ ਨਹੀਂ ਉਹਨਾਂ ਨੇ ਕੀ ਪਾਣੀ ਤੋਂ ਇੱਕ ਮਹਿਲਾ ਆਲਾ ਸੀ ਜਿਹੜਾ ਪਹਿਲਾਂ ਆਲਾ ਸੀ ਇੱਕ ਮਹਿਲਾ ਆਲਾ ਸੀ ਜਿਨ੍ਹਾਂ ਦੇ ਸੋਨੇ ਦੀਆਂ ਡੂਟੀਆਂ ਚੋਂ ਪਾਣੀ ਆਉਂਦਾ ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ ਇੱਕ ਦੂਜੇ ਸੀ ਜਿਨ੍ਹਾਂ ਪੇਤਾਂ ਦੀ ਨਹਿਰਾਂ ਜਾ ਕੇ ਖਤਮ ਹੁੰਦੀਆਂ ਉਹਨਾਂ ਨੂੰ ਕੋਈ ਕੀ ਪਤਾ ਮੋਗਾ ਕੀ ਹੁੰਦਾ ਉਹ ਤਾਂ ਨਹਿਰਾ ਕਹਿੰਦਾ ਸਾਡੇ ਵਾਲੇ ਚ ਪਾਣੀ ਵਧਾ ਦਿਓ ਆ ਇਧਰ ਲੈਣਾ ਇਧਰ ਲੈ ਜੋ ਜਿੱਧਰ ਮਰਜ਼ੀ ਲੈ ਜਾਓ ਉਹ ਆਤ ਤਾਂ ਪਈਆਂ ਹੋਈਆਂ ਸੀ ਹੁਣ ਅਸੀਂ ਉਹ ਬੰਦ ਕਰਤੀਆਂ ਹੁਣ ਧੜਕਦੇ ਨੇ ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲੀਆਂ ਹੁਣ ਆਪਾਂ ਰਜਵਾਹੇ ਸੂਏ ਚਲਾ ਲਏ ਹੁਣ ਆਪਣਾ ਪਾਣੀ ਆਪ ਹੀ ਵਰਤਣ ਲੱਗ ਗਿਆ ਆਪਾਂ ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਨੂੰ ਪਹਿਲਾਂ ਬੰਦ ਸੀ ਸਾਰਾ ਕੁਝ ਬੰਦ ਪਈਆਂ ਉਹਦੇ ਚ ਦਰਖਤ ੁੱਗੇ ਪਏ ਸੀ ਸੂਆਂਾਂ ਚ ਕੱਸੀਆਂ ਲੋਕਾਂ ਨੇ ਵਾਹ ਲੀਆਂ ਸੀ ਪਿਆਰ ਨਾਲ ਉਹਨਾਂ ਨੇ ਛੱਡ ਵੀ ਦਿੱਤੀਆਂ ਲੋਕਾਂ ਨੇ ਕਿ ਇੱਥੋਂ ਦੀ ਜਾਂਦੀ ਸੀ ਜੀ ਅਸੀਂ ਕਹ ਤੂੰ ਕੋਈ ਗੱਲ ਨਹੀਂ ਥੱਲੇ ਪਾਏ ਪਾ ਲੈਣ ਦੇ ਤੂੰ ਭਾਵੇਂ ਉੱਤੇ ਬੀਜ ਲੈ ਕੋਈ ਗੱਲ ਨਹੀਂ ਨੱਕਾ ਤੇਰਾ ਵੀ ਰੱਖ ਦਾਂਗੇ ਸੋ ਥੱਲੋਂ ਦੀ ਪਾਈਪਾਂ ਪਾ ਰਹੇ ਹਾਂ ਪਾਈਪਾਂ ਨਹੀਂ ਮਿਲ ਰਹੀਆਂ ਪੰਜਾਬ ਤੋਂ ਬੰਗਲੌਰ ਤੋਂ ਪਾਈਪਾਂ ਮੰਗਾ ਰਹੇ ਹਾਂ ਸੀ ਔਰ ਪਾਈਪਾਂ ਐਸੀਆਂ ਨੇ 30 ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ ਉੱਥੇ ਕੋਈ ਮੋਰੀ ਦਾ ਲੀਕੇਜ ਨਹੀਂ ਹੋਊਗੀ ਆ ਇਨਾ